ਤਾਂ ਗਰਮੀ ਨੇ 46 ਸਾਲ ਦਾ ਰਿਕਾਰਡ ਤੋੜਿਆ ਸੀ। ਜੀ ਹਾਂ, ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਸੀ, ਪਰ ਇਸ ਦੇ ਵਿਚਕਾਰ ਹੀ ਖੁਸ਼ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, Punjab ਦੇ ਵਿੱਚ ਹੁਣ ਮੀਂਹ ਪੈ ਗਿਆ ਹੈ। ਜੀ ਹਾਂ, ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਸੀ ਤੇ ਹੁਣ ਉਹ ਲੋਕਾਂ ਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਮਿਲੀ ਹੈ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Punjab ਦੇ ਵਿੱਚ ਮੀਂਹ ਵੀ ਪਿਆ ਹੈ, ਗੜੇਮਾਰੀ ਵੀ ਹੋਈ ਹੈ। ਤਾਂ ਭਿਆਨਕ ਗਰਮੀ ਦੇ ਕਾਰਨ ਜੋ ਧਰਤੀ ਹੈ ਤਪ ਰਹੀ ਸੀ, ਕਿਤੇ ਨਾ ਕਿਤੇ ਧਰਤੀ ਨੂੰ ਵੀ ਹੈ ਜਿਹੜਾ ਸਕੂਨ ਮਿਲਿਆ ਤੇ ਲੋਕਾਂ ਨੂੰ ਵੀ ਰਾਹਤ ਮਿਲੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਗੜੇਮਾਰੀ ਵੀ ਹੋਈ ਹੈ। ਤਾਂ ਤੁਹਾਡੇ ਇਲਾਕੇ ਦਾ ਕੀ ਹੈ ਹਾਲ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਅਗਰ ਤੁਹਾਡੇ ਇਲਾਕੇ ਦੇ ਵਿੱਚ ਵੀ ਮੀਂਹ ਪਿਆ ਹੈ ਤਾਂ ਉਸ ਦੀ ਵੀਡੀਓ ਬਣਾ ਕੇ ਸਾਨੂੰ ਸਾਡੇ ਮੈਸੇਂਜਰ ਤੇ ਜ਼ਰੂਰ ਭੇਜੋ, ਅਸੀਂ ਤੁਹਾਡੀ ਵੀਡੀਓ ਹੈ ਜਿਹੜੀ ਜ਼ਰੂਰ ਚਲਾਵਾਂਗੇ। ਤਾਂ ਇਸ ਤੋਂ ਇਲਾਵਾ ਦੱਸ ਦਈਏ ਕਿ ਲੋਕਾਂ ਨੂੰ ਬੜੀ ਰਾਹਤ ਮਿਲੀ ਹੈ। ਜੀ ਹਾਂ, ਕਾਫੀ ਜ਼ਿਆਦਾ ਸਮੇਂ ਬਾਅਦ ਹੈ ਜਿਹੜਾ ਮੀਂਹ ਪਿਆ ਸੀ ਤੇ ਲੋਕ ਨੇ ਜਿਹੜੇ ਗਰਮੀ ਤੋਂ ਅੱਕੇ ਹੋਏ ਸੀ, ਗਰਮੀ ਤੋਂ ਸਤਾਏ ਪਏ ਸੀ, ਤਾਂ ਚਿਰਾਂ ਬਾਅਦ ਮੀਂਹ ਪਿਆ ਜਿਸਨੇ ਲੋਕਾਂ ਦਾ ਜਿਹੜਾ ਸੁੱਖ ਦਾ ਸਾਹ ਆਇਆ, ਲੋਕਾਂ ਨੂੰ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਸਮਰਾਲਾ ਤੋਂ, ਜਿੱਥੇ ਗੜੇਮਾਰੀ ਵੀ ਹੋਈ ਹੈ ਤੇ ਮੀਂਹ ਵੀ ਪਿਆ। ਤੇ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਜੀ ਹਾਂ, ਮੌਸਮ ਨੇ ਅਚਾਨਕ ਕਰਵਟ ਲਈ ਹੈ। ਤਾਂ ਬਿਲਕੁਲ ਭਿਆਨਕ ਗਰਮੀ ਤੋਂ ਲੋਕ ਨੇ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਸੀ, ਪਰ ਹੁਣ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤਾਂ ਗਰਮੀ ਨੇ 46 ਸਾਲ ਦਾ ਰਿਕਾਰਡ ਤੋੜਿਆ ਸੀ। ਜੀ ਹਾਂ, ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਸੀ, ਪਰ ਇਸ ਦੇ ਵਿਚਕਾਰ ਹੀ ਖੁਸ਼ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, Punjab ਦੇ ਵਿੱਚ ਹੁਣ ਮੀਂਹ ਪੈ ਗਿਆ ਹੈ। ਜੀ ਹਾਂ, ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਸੀ ਤੇ ਹੁਣ ਉਹ ਲੋਕਾਂ ਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਮਿਲੀ ਹੈ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Punjab ਦੇ ਵਿੱਚ ਮੀਂਹ ਵੀ ਪਿਆ ਹੈ, ਗੜੇਮਾਰੀ ਵੀ ਹੋਈ ਹੈ। ਤਾਂ ਭਿਆਨਕ ਗਰਮੀ ਦੇ ਕਾਰਨ ਜੋ ਧਰਤੀ ਹੈ ਤਪ ਰਹੀ ਸੀ, ਕਿਤੇ ਨਾ ਕਿਤੇ ਧਰਤੀ ਨੂੰ ਵੀ ਹੈ ਜਿਹੜਾ ਸਕੂਨ ਮਿਲਿਆ ਤੇ ਲੋਕਾਂ ਨੂੰ ਵੀ ਰਾਹਤ ਮਿਲੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਗੜੇਮਾਰੀ ਵੀ ਹੋਈ ਹੈ। ਤਾਂ ਤੁਹਾਡੇ ਇਲਾਕੇ ਦਾ ਕੀ ਹੈ ਹਾਲ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਅਗਰ ਤੁਹਾਡੇ ਇਲਾਕੇ ਦੇ ਵਿੱਚ ਵੀ ਮੀਂਹ ਪਿਆ ਹੈ ਤਾਂ ਉਸ ਦੀ ਵੀਡੀਓ ਬਣਾ ਕੇ ਸਾਨੂੰ ਸਾਡੇ ਮੈਸੇਂਜਰ ਤੇ ਜ਼ਰੂਰ ਭੇਜੋ, ਅਸੀਂ ਤੁਹਾਡੀ ਵੀਡੀਓ ਹੈ ਜਿਹੜੀ ਜ਼ਰੂਰ ਚਲਾਵਾਂਗੇ। ਤਾਂ ਇਸ ਤੋਂ ਇਲਾਵਾ ਦੱਸ ਦਈਏ ਕਿ ਲੋਕਾਂ ਨੂੰ ਬੜੀ ਰਾਹਤ ਮਿਲੀ ਹੈ। ਜੀ ਹਾਂ, ਕਾਫੀ ਜ਼ਿਆਦਾ ਸਮੇਂ ਬਾਅਦ ਹੈ ਜਿਹੜਾ ਮੀਂਹ ਪਿਆ ਸੀ।
ਤੇ ਲੋਕ ਨੇ ਜਿਹੜੇ ਗਰਮੀ ਤੋਂ ਅੱਕੇ ਹੋਏ ਸੀ, ਗਰਮੀ ਤੋਂ ਸਤਾਏ ਪਏ ਸੀ, ਤਾਂ ਚਿਰਾਂ ਬਾਅਦ ਮੀਂਹ ਪਿਆ ਹੈ, ਜਿਸ ਨੇ ਲੋਕਾਂ ਦਾ ਜਿਹੜਾ ਸੁੱਖ ਦਾ ਸਾਹ ਆਇਆ, ਲੋਕਾਂ ਨੂੰ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਸਮਰਾਲਾ ਤੋਂ, ਜਿੱਥੇ ਗੜੇਮਾਰੀ ਵੀ ਹੋਈ ਹੈ ਤੇ ਮੀਂਹ ਵੀ ਪਿਆ। ਤੇ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਜੀ ਹਾਂ, ਮੌਸਮ ਨੇ ਅਚਾਨਕ ਕਰਵਟ ਲਈ ਹੈ ਤਾਂ ਬਿਲਕੁਲ ਭਿਆਨਕ ਗਰਮੀ ਤੋਂ ਲੋਕ ਨੇ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਸੀ, ਪਰ ਹੁਣ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ।